ਜੈ ਬਾਬਾ ਸੁਖਾਨੰਦ, ਜੈ ਬਾਬਾ ਮੱਠ। ਦਿਨ ਬੁੱਧਵਾਰ 27 ਅਗਸਤ, 12 ਭਾਦੋਂ, ਸਵੇਰ ਦੇ ਬਾਬਾ ਮੱਠ ਜੀ ਦੀ ਸਮਾਧੀ ਸਥਲ ਦੇ ਲਾਈਵ ਦਰਸ਼ਨ। ਇਹ ਉਹ ਸਥਾਨ ਹੈ ਜਿੱਥੇ ਹਰ ਮਨੋਕਾਮਨਾ ਪੂਰਨ ਹੁੰਦੀ ਹੈ। ਇਸ ਲਈ ਬਾਬਾ ਜੀ ਦੇ ਸਥਾਨ ਤੇ ਆਓ, ਮੂੰਹੋਂ ਜੋ ਮੰਗੋਗੇ ਉਹ ਇਸ ਸਥਾਨ ਤੋਂ ਤੁਹਾਨੂੰ ਮਿਲੇਗਾ। ਬਹੁਤ ਹੀ ਭਵਿਆ ਸਥਾਨ ਹੈ, ਦੇਖਣ ਯੋਗ ਹੈ। ਮੰਗਲਵਾਰ ਨੂੰ ਇਸ ਸਥਾਨ ਤੇ ਭਾਰੀ ਮੇਲਾ ਲੱਗਦਾ ਹੈ। ਵੱਡੀ ਗਿਣਤੀ ਵਿੱਚ ਸ਼ਰਧਾਲੂ ਬਾਬਾ ਜੀ ਦੇ ਨਤਮਸਤਕ ਹੋ ਕੇ ਪਰਿਵਾਰਾਂ ਦੀ ਸੁੱਖ ਸ਼ਾਂਤੀ, ਚੜ੍ਹਦੀ ਕਲਾ ਲਈ ਅਰਦਾਸ ਬੇਨਤੀਆਂ ਕਰਦੇ ਹੈ। ਤੁਸੀਂ ਵੀ ਆਓ, ਬਾਬਾ ਜੀ ਦੇ ਸਥਾਨ ਤੇ ਆਪਣੀ ਹਾਜ਼ਰੀ ਲਗਵਾਓ। ਬਾਬਾ ਜੀ ਹਰ ਮਨੋਕਾਮਨਾ ਪੂਰਨ ਕਰਨਗੇ। ਜੈ ਬਾਬਾ ਸੁਖਾਨੰਦ।